ਸਤਿ ਸ੍ਰੀ ਅਕਾਲ ਜੀ ਦੋਸਤੋ। ਇਹ ਭਰਾ ਜੀ ਆਪਣਾ ਸਾਡਾ ਗਵਾਂਢੀ ਪਿੰਡ ਹੀ ਆ ਬਿਲਾਸਪੁਰ, ਬੜਾ ਮਾਣ ਕਰਕੇ ਆਏ ਆ। ਤੇ ਬੂਰੀ ਝੋਟੀ ਬਾਈ ਨੇ ਆਪਾਂ ਨੂੰ ਪੈਸੇ ਫੜਾ ਤੇ ਗਿਣਾ ਤੇ। ਮੰਨ ਲਓ ਆਪਣਾ ਤਕਰੀਬਨ ਇਹੀ ਹੁੰਦਾ ਵੀ ਕੋਈ ਜਦੋਂ ਆਪਾਂ ਪਸ਼ੂ ਘਰੋਂ ਵਾਪਸ ਦੀ ਗਾਰੰਟੀ ਲੈਂਦੇ ਆ ਤਾਂ ਸਾਨੂੰ ਐ ਹੁੰਦਾ ਵੀ ਤੁਸੀਂ ਘਰੋਂ ਚੋਣਾ ਨਹੀਂ ਉਰੇ ਪਸ਼ੂ, ਕਿਉਂਕਿ ਉਰੇ ਅਸੀਂ ਕੋਈ ਵੱਧ ਘੱਟ ਕੋਈ ਦੁੱਧ ਵਧਾ ਸਕਦੇ ਆ ਜਾਂ ਕੋਈ 19 21। ਸਾਡਾ ਮਕਸਦ ਇਹ ਆ ਵੀ ਸਾਡਾ ਪਸ਼ੂ 4-5 ਦਿਨ ਤੋਂ ਬਾਅਦ ਤੁਹਾਡੇ ਘਰੇ ਜਾ ਕੇ ਤੁਹਾਡਾ ਮਨ ਖੁਸ਼ ਕਰਦਾ ਤਾਂ ਤੁਹਾਡਾ ਵਾ, ਨਹੀਂ ਵਾਪਸ ਕਰ ਜੋ। ਹੁਣ ਇਹ ਤਕਰੀਬਨ ਵੈਸੇ ਤਾਂ ਦੂਜਾ ਸੂਆ ਕਹਿ ਕੇ ਦਿੱਤੀ ਸੀ, ਹੋਊ ਤੀਜਾ ਸੂਆ ਝੋਟੀ। ਇਹਨੇ ਮਗਰ ਕੱਟੀ ਆ, ਦੋ ਡੰਗ ਪੂਰੀ ਫੁੱਲ ਬਾਲਟੀ ਭਰੀ ਆ। ਆਈਡੀਆ ਹੋਊਗਾ 13-14 ਲੀਟਰ ਦੀ ਰੇਂਜ ਦੇ ਵਿੱਚ, 7-8 ਦਿਨ ਦੀ ਸੂਈ ਹੋਈ ਥੱਲੇ। ਬਾਈ ਦੇ ਨਾਲ ਭੈਣ ਵੀ ਆਈ ਆ ਸਾਡੀ, ਤਾਂ ਮੈਂ ਕਿਹਾ ਵੀ 18-17 ਕਿਲੋ ਦੁੱਧ ਦੇ, ਉਮੀਦ ਮੈਨੂੰ ਇਹ ਆ ਵੀ ਵਧੂਗੀ, 17-18 ਲੀਟਰ ਦੁੱਧ ਆਰਾਮ ਨਾਲ ਕਰੂ। ਦਾਣਾ ਆਪਾਂ ਦੱਸ ਦੇਣਾ ਵੀ ਕਿੱਦਾਂ ਪਾਉਣਾ, ਕਿਉਂਕਿ ਅਸੀਂ ਦਾਣਾ ਰਿੰਨ ਕੇ ਪਾਉਂਦੇ ਆ। ਉਹ ਦਾਣੇ ਦਾ ਬਹੁਤ ਫਾਇਦਾ ਰਿੰਨ ਕੇ ਦਾ। ਜਦੋਂ ਪਸ਼ੂ ਪੀਕ ਲੈਵਲ ਤੇ ਵੀ ਆ ਜਾਂਦਾ, ਚਾਹੇ ਕਿਲੋ ਦਾਣਾ ਘੱਟ ਵੀ ਪਾ ਦਈਏ ਤਾਂ ਵੀ ਫਾਇਦੇ 'ਚ ਹੁੰਦਾ। ਬਾਕੀ ਤਾਂ ਹੁਣ ਆਪਾਂ ਜਿਵੇਂ ਮੈਂ ਤਕਰੀਬਨ ਸਾਡਾ ਇਹ NGO ਆ ਬਾਈ, ਆਪਾਂ ਨਹੀਂ ਕਹਿੰਦੇ ਵੀ ਕੋਈ ਵਪਾਰੀ ਬੰਦਾ ਆਵੇ। ਬਹੁਤ ਵਪਾਰੀ ਭਾਈਆਂ ਦੇ ਵੀ ਫੋਨ ਆਉਂਦੇ ਆ। ਆਪਾਂ ਕੋਈ ਐ ਨਹੀਂ ਵੀ ਉਹਨਾਂ ਨੂੰ ਜਾਣ ਕੇ ਨਹੀਂ ਕਹਿੰਦੇ ਵੀ ਪਸ਼ੂ ਦੇਣਾ, ਪਰ ਸਾਡੇ ਕੋਲੋਂ ਇੰਨਾ ਪਸ਼ੂ ਆਉਂਦਾ ਨਹੀਂ ਉਧਰੋਂ। ਬਹੁਤ ਡਰ ਲੱਗਦਾ ਕਿਉਂਕਿ ਸਾਨੂੰ ਗਾਹਾਂ ਤੋਂ ਨਹੀਂ ਕੋਈ ਗਾਰੰਟੀ ਦਿੰਦਾ। ਇਹ ਤਾਂ ਅਸੀਂ ਜਿੰਨੇ ਕੁ ਕਮਾਉਂਦੇ ਆ ਉਨੇ ਕੁ ਸਾਨੂੰ ਘਾਟੇ ਵਾਧੇ ਦੇ ਵਿੱਚ ਝੱਲਣ ਜੋਗੇ ਤੁਹਾਡੇ ਪਿਆਰ ਨੇ ਕਰਿਆ ਹੋਇਆ, ਤੇ ਸਾਡਾ ਖਰਚਾ ਵੀ ਚੱਲ ਜਾਂਦਾ ਤਕਰੀਬਨ। ਤੁਹਾਡਾ ਪਿਆਰ ਇੰਨਾ ਵਾ ਵੀ ਪਸ਼ੂ ਜਾਨੂੰ ਵਿਕ ਜਾਂਦਾ। ਜੇ ਇੱਕ ਅੱਧਾ ਪਸ਼ੂ ਦੋ ਵਾਪਸ ਵੀ ਆ ਗਏ ਮਹੀਨੇ 'ਚ ਤਾਂ ਕੋਈ ਐਡੀ ਗੱਲ ਨਹੀਂ ਹੈ। ਤੁਹਾਡੇ ਪਿਆਰ ਦੇ ਨਾਲ ਉਹ ਚੀਜ਼ ਤਕਰੀਬਨ ਬਰਾਬਰ ਸਰਾਬਰ ਹੋ ਜਾਂਦੀ ਆ। ਹੁਣ ਜੇ ਆਪਾਂ ਅੱਗੇ ਹੋਰ ਕਿਸੇ ਵੱਲ ਨੂੰ ਵਪਾਰੀ ਭਾਈਚਾਰੇ ਨਾਲ ਵੀ ਜੁੜਾਂਗੇ, ਜੇ ਉਧਰੋਂ ਵਾਪਸ ਆਈਆਂ ਫਿਰ ਘਾਟਾ ਪੈਣ ਦੇ ਆਸਾਰ ਹੋ ਜਾਣਗੇ, ਕਿਉਂਕਿ ਜਿੰਨਾ ਕੁ ਸਾਤੋਂ ਸੇਵਾ ਹੋਈ ਉਨੀ ਕੁ ਸੇਵਾ ਕਰਾਂਗੇ ਦਿਲੋਂ, ਠੱਗੀ ਕਿਸੇ ਨਾਲ ਨਹੀਂ ਕਰਨੀ। ਇਦਾਂ ਹੀ ਸਾਫ ਸੁਥਰਾ ਗਾਰੰਟੀ ਵਾਲਾ ਪਸ਼ੂ ਲੈ ਕੇ ਆਵਾਂਗੇ, ਗਾਰੰਟੀ ਤੇ ਹੀ ਪਸ਼ੂ ਦਵਾਂਗੇ। ਹੁਣ ਬਾਈ ਦੇ ਘਰੋਂ ਵਾਪਸ ਤੱਕ ਦੀ ਗਾਰੰਟੀ ਆ। 5-4 ਦਿਨ ਘਰੇ ਮਨ ਖੁਸ਼ ਹੋ ਗਿਆ ਤਾਂ ਝੋਟੀ ਇਹ ਬਾਈ ਦੀ ਆ, ਨਹੀਂ ਸਾਡੀ ਆ। ਸ਼ੇਅਰ ਵੀ ਕਰ ਦਿਓ ਜੀ, ਫੋਲੋ ਜ਼ਰੂਰ ਕਰਿਓ, ਇੱਕ ਵਾਰ ਵਿਜ਼ਿਟ ਕਰ ਲਿਓ ਜੇ ਕੋਈ ਵੀਰ ਚਾਹਵਾਨ ਹੋਇਆ। ਧੰਨਵਾਦ।